ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹਾਂ ਜੀ ਸ਼ਹਿਰ ਲੁਧਿਆਣੇ। ਅੱਜ ਤੁਹਾਨੂੰ ਘੁਮਾਵਾਂਗੇ ਆਪਾਂ ਸ਼ਹਿਰ ਲੁਧਿਆਣੇ ਦਾ ਘੰਟਾ ਘਰ। ਘੰਟਾ ਘਰ ਦੀ ਪੂਰੀ ਮਾਰਕੀਟ ਦਿਖਾਉਂਦੇ ਆ ਤੁਹਾਨੂੰ ਆਪਾਂ ਆਪਣੇ ਵੀਡੀਓ ਦੇ ਵਿੱਚ। ਆਜੋ ਘੁਮਾਉਂਦੇ ਆ ਤੁਹਾਨੂੰ ਘੰਟਾ ਘਰ ਦੀ ਮਾਰਕੀਟ। ਆ ਜਿਹੜਾ ਤੁਸੀਂ ਰੋਡ ਦੇਖ ਰਹੇ ਹੋ ਨਾ, ਸਿੱਧਾ ਹੀ ਇਹ ਖੰਨੇ ਵੱਲ ਆਪਾਂ ਥੱਲੇ ਨੂੰ ਮਾਰਕੀਟ ਦੀ ਵੱਲ ਉਤਰ ਜਾਣਾ, ਨਾਲ ਇਹਦੇ ਰੇਲਵੇ ਸਟੇਸ਼ਨ ਆ। ਆਹ ਸਾਹਮਣੇ ਬਣਿਆ ਹੋਇਆ ਘੰਟਾ ਘਰ। ਤੇ ਆਪਾਂ ਮਾਰਕੀਟ ਦੇ ਵਿੱਚ ਐਂਟਰ ਤਕਰੀਬਨ ਹੋ ਚੁੱਕੇ ਆ। ਇੱਥੋਂ ਮਾਰਕੀਟ ਆ ਜਿਹੜੀ ਉਹ ਸਟਾਰਟ ਹੋ ਜਾਂਦੀ ਆ ਹਨਾ। ਰਸਤੇ ਦੇ ਵਿੱਚ ਆਪਾਂ ਨੇ ਦੇਖਿਆ ਗਾਂਧੀ ਬ੍ਰਦਰਜ਼ ਲਾਟਰੀ, ਤੇ ਇੱਥੇ ਤੁਸੀਂ ਇਕੱਠ ਦੇਖੋ ਕਿੰਨਾ ਹਨਾ। ਤੇ ਬਹੁਤ ਲੋਕ ਯਾਰ ਇੱਥੋਂ ਟਿਕਟ ਖਰੀਦਦੇ ਨੇ ਨਾ, ਤੇ ਮੈਂ ਕਾਫੀ ਐਡਾਂ ਵੀ ਦੇਖੀਆਂ ਨੇ ਨਾ ਗਾਂਧੀ ਬ੍ਰਦਰ ਲਾਟਰੀ ਵਾਲੇ ਦੀਆਂ, ਤੇ ਕਾਫੀ ਇਸ਼ਤਿਹਾਰ ਵਗੈਰਾ ਲਗਾਉਂਦੇ ਨੇ ਹਨਾ। ਤੇ ਕਾਫੀ ਲੋਕ ਇਹਨਾਂ ਤੋਂ ਟਿਕਟਾਂ ਖਰੀਦ ਕੇ ਲੈ ਕੇ ਜਾਂਦੇ ਨੇ ਹਨਾ। ਤੇ ਚਲੋ ਹੁਣ ਚੱਲਦੇ ਆਪਾਂ ਅੱਗੇ। ਰੋਡ ਦੇ ਪਰਲੇ ਪਾਸੇ ਬਣਿਆ ਹੋਇਆ ਘੰਟਾ ਘਰ ਹਨਾ, ਤੇ ਇਹਦੇ ਨਾਲ ਇਹ ਜਦ ਆਪਾਂ ਰੋਡ ਦੇ ਹੇਠੋਂ ਦੀ ਮੁੜਦੇ ਆ ਤੇ ਇੱਥੋਂ ਮਾਰਕੀਟ ਸਟਾਰਟ ਹੋ ਜਾਂਦੀ ਆ ਬਾਈ। ਤੇ ਇਹ ਪੂਰੀ ਮਾਰਕੀਟ ਆ ਜਿਹੜੀ ਪੂਰਾ ਕੱਪੜਾ ਮਿਲਦਾ ਉਰੋਂ ਹਨਾ। ਜਿਵੇਂ ਆਹ ਦੇਖ ਸਕਦੇ ਹੋ ਤੁਸੀਂ, ਸ਼ਰਟਾਂ ਪਈਆਂ ਨੇ ਸਾਰੀਆਂ ਹਨਾ, ਤੇ ਇੱਧਰ ਆਪਣੇ ਬੂਟ ਤੇ ਪੂਰੇ ਸੈਂਡਲ ਵਗੈਰਾ ਸਾਰਾ ਹਨਾ, ਸਲੀਪਰ ਵਗੈਰਾ ਮਿਲ ਜਾਂਦੇ ਨੇ ਇੱਥੋਂ। ਤੇ ਇੱਧਰ ਜਿਵੇਂ ਕੰਬਲ ਵਗੈਰਾ ਪਏ ਨੇ, ਆਹ ਸਾਰਾ ਲਹਿੰਗੇ ਵਗੈਰਾ ਦਾ ਸੈੱਟ ਪਏ ਨੇ ਹਨਾ। ਤੇ ਤੇ ਐਵੇਂ ਦਾ ਸਾਰਾ ਸਮਾਨ ਪਿਆ ਉਰੇ, ਜਿਵੇਂ ਲਹਿੰਗੇ ਪਏ ਸੀ ਹਨਾ।
ਲੈਣੇ ਬੈਗ ਲੈਣੇ ਆ।
ਤੇ ਇੱਧਰ ਜਵਾਕਾਂ ਦੇ ਕੱਪੜਿਆਂ ਦਾ ਪਿਆ ਪੂਰਾ ਸਮਾਨ। ਤੇ ਇਧਰੋਂ ਇਹ ਸਾਰੀ ਮਾਰਕੀਟ ਬਹੁਤ ਵੱਡੀ ਮਾਰਕੀਟ ਬਣੀ ਹੋਈ ਆ ਨਾ। ਜਿਵੇਂ ਆ ਅਲੱਗ ਜੀ ਥੋੜੀ ਜਿਹੀ ਬਣੀ ਹੋਈ ਆ ਮਾਰਕੀਟ।
ਆਇਓ ਕੋਈ ਜੈਂਟਸ ਕੱਪੜੇ ਦੇਖਣੇ ਭਰਾ।
ਬੱਚਿਆਂ ਦੇ ਸੂਟ ਹਨਾ ਬਸ।
ਤੇ ਇਹ ਥੋੜੀ ਅਲੱਗ ਜੀ ਮਾਰਕੀਟ ਬਣੀ ਹੋਈ ਆ, ਪਰ ਐਵੇਂ ਦੀ ਸਾਰੀ ਮਾਰਕੀਟ ਤਕਰੀਬਨ ਜ਼ਿਆਦਾ ਇੱਥੇ ਕੱਪੜਾ ਹੀ ਮਿਲਦਾ ਨਾ ਸਾਰੀ ਮਾਰਕੀਟ ਦੇ ਵਿੱਚੋਂ।
ਜੈਂਟਸ ਲੈਣੀ ਜੀ ਪਜਾਮਾ ਟੀ ਸ਼ਰਟ ਬਾਈ।
ਤੇ ਜਿਵੇਂ ਆ ਜੁੱਤੀਆਂ ਵਗੈਰਾ ਮਿਲ ਤਕਰੀਬਨ ਸਾਰਾ ਕੁਝ ਲੈਂਦਾ, ਇਲੈਕਟ੍ਰੀਸ਼ਨ ਚੀਜ਼ਾਂ ਵੀ ਮਿਲ ਜਾਂਦੀਆਂ ਨੇ ਨਾ, ਚੱਪਲਾਂ। ਤੇ ਇੱਧਰ ਲੱਗੇ ਹੋਏ ਨੇ ਜਿਵੇਂ ਚੁੰਨੀਆਂ, ਬੱਚਿਆਂ ਦੇ ਸਮਾਨ ਪੂਰਾ ਹਨਾ। ਤੇ ਆਹ ਜਰਾਬਾਂ ਵਗੈਰਾ ਸਾਰਾ ਰੇਹੜੀਆਂ ਲੱਗੀਆਂ ਹੁੰਦੀਆਂ ਨੇ ਐਵੇਂ। ਬਹੁਤ ਵੱਡੀ ਮਾਰਕੀਟ ਹੈ ਇਹ। ਤੇ ਇੱਥੇ ਤੇ ਜਿਵੇਂ ਆਹ ਸਾਹਮਣੇ ਤੁਸੀਂ ਬਾਟਾ ਦਾ ਵੀ ਦੇਖ ਸਕਦੇ ਹੋ ਨਾ, ਸ਼ੋਰੂਮ ਵੀ ਬਣਿਆ ਹੋਇਆ ਇੱਧਰ ਬਾਟਾ ਦਾ। ਤੇ ਐਵੇਂ ਦਾ ਸਾਰਾ ਸਮਾਨ ਮਿਲ ਜਾਂਦਾ ਉਰੇ, ਜਿਵੇਂ ਜੀਨ ਵਗੈਰਾ ਲਹਿੰਗੇ ਫਿਰ ਲਹਿੰਗੇ ਆ ਗਏ ਹਨਾ। ਤੇ ਇੱਧਰ ਕਰੋਕਰੀ ਦਾ ਸਮਾਨ ਵੀ ਪੂਰਾ ਮਿਲ ਜਾਂਦਾ, ਜਿਵੇਂ ਭਾਂਡੇ ਪੂਰੇ ਹਨਾ। ਇੱਧਰੋਂ ਭਾਂਡਿਆਂ ਦਾ ਸਮਾਨ, ਭਾਂਡੇ ਪੂਰੇ ਆ, ਸਾਰਾ ਤੁਸੀਂ ਸਮਾਨ ਦੇਖ ਸਕਦੇ ਹੋ। ਇਹ ਇੱਕੇ ਮਾਰਕੀਟ ਦੇ ਵਿੱਚ ਪੂਰਾ ਜਾਣੀ ਕਿ ਸਮਾਨ ਮਿਲ ਜਾਂਦਾ ਜਿਹੜੀ ਵੀ ਆਪਾਂ ਨੂੰ ਘਰੇ ਲੋੜ ਹੁੰਦੀ ਆ। ਤੇ ਇੱਥੋਂ ਆ ਚੁੱਕਿਆ ਚਰਸਤਾ, ਤੇ ਆਪਾਂ ਜਾਵਾਂਗੇ ਆ ਰਸਤਾ। ਤੇ ਜਦ ਆਪਾਂ ਉੱਥੋਂ ਸੱਜੇ ਹੱਥ ਮੁੜਦੇ ਆ ਨਾ, ਇਹ ਸਾਰੀ ਮਾਰਕੀਟ ਆ ਜਿਹੜੀ ਬੁੱਕ ਮਾਰਕੀਟ ਆ। ਇੱਧਰ ਸਾਰੀਆਂ ਕਿਤਾਬਾਂ ਮਿਲਦੀਆਂ ਨੇ। ਜਿਹੜੀਆਂ ਕਿਤਾਬਾਂ ਦੀਆਂ ਕਾਫੀ ਦੁਕਾਨਾਂ ਬਣੀਆਂ ਹੋਈਆਂ ਨੇ ਉਰੇ ਹਨਾ, ਜਿਵੇਂ ਆਹ ਸਾਰੀਆਂ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਇਹ ਬਣੀ ਹੋਈ ਆ ਜੀ ਬੁੱਕ ਮਾਰਕੀਟ, ਜਿਵੇਂ ਆਹ ਕਾਰਡ ਵਗੈਰਾ ਬਣ ਹੁੰਦੇ ਨੇ ਹਨਾ ਵਿਆਹਾਂ ਸ਼ਾਦੀਆਂ ਦੇ। ਤੇ ਕਾਫੀ ਵੱਡੀ ਮਾਰਕੀਟ ਬਣੀ ਹੋਈ ਆ ਜਿਹੜੀ ਇਹ ਬੁੱਕ ਮਾਰਕੀਟ ਬਣੀ ਹੋਈ ਆ। ਇੱਥੋਂ ਤੁਸੀਂ ਕੋਈ ਵੀ ਕਿਤਾਬ ਖਰੀਦ ਸਕਦੇ ਹੋ। ਪੂਰੀ ਮਾਰਕੀਟ ਆ ਜਿਹੜੀ ਕਾਫੀ ਵੱਡੀ ਬਣੀ ਹੋਈ ਆ। ਤੇ ਤੁਸੀਂ ਦੇਖ ਲਓ ਦੁਪਹਿਰ ਦਾ ਸਮਾਂ ਹਨਾ, ਕਾਫੀ ਧੁੱਪ ਆ, ਤੇ ਫਿਰ ਵੀ ਇਹ ਬਾਜ਼ਾਰ ਦੇ ਵਿੱਚ ਕਾਫੀ ਭੀੜ ਰਹਿੰਦੀ ਆ। ਤੇ ਇੱਧਰ ਆ ਖਾਣ ਪੀਣ ਦਾ ਸਮਾਨ ਮਿਲ ਜਾਂਦਾ। ਤੇ ਆਹ ਬਣੀ ਹੋਈ ਆ ਪਾਰਕਿੰਗ, ਜੇਕਰ ਤੁਸੀਂ ਅੰਦਰ ਤੱਕ ਆਪਣੀ ਗੱਡੀ ਲੈ ਕੇ ਆਉਂਦੇ ਆ ਤਾਂ ਇੱਥੇ ਪਾਰਕ ਕਰ ਸਕਦੇ ਹੋ ਨਾ। ਤੇ ਚਲੋ ਲੈ ਕੇ ਚੱਲਦੇ ਆ ਤੁਹਾਨੂੰ ਹੋਰ ਅੱਗੇ। ਤੇ ਇੱਥੇ ਕਾਫੀ ਖਾਣ ਪੀਣ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਹਨਾ।
ਇੱਥੇ ਹੋਲਸੇਲ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਨੇ, ਜਿਵੇਂ ਆਹ ਸਾਹਮਣੇ ਵਿਨੋਦ ਟੈਕਸਟਾਈਲ, ਐਵੇਂ ਦੀਆਂ ਤੁਹਾਨੂੰ ਜਾਣੀ ਕਿ ਜਿਹੜੇ ਇੱਥੇ ਹੋਲਸੇਲ ਵਾਲਾ ਸਮਾਨ ਬਹੁਤ ਮਿਲਦਾ ਹਨਾ। ਤੇ ਇਹ ਜਾਣੀ ਕਿ ਦੁਕਾਨਾਂ ਵਾਲਿਆਂ ਨੂੰ ਜ਼ਿਆਦਾਤਰ ਇੱਥੋਂ ਦੁਕਾਨਾਂ ਵਾਲਿਆਂ ਨੂੰ ਸਪਲਾਈ ਹੁੰਦਾ ਸਾਰਾ ਸਮਾਨ। ਤੇ ਇੱਧਰ ਜਿਵੇਂ ਇਲੈਕਟ੍ਰੋਨਿਕ ਚੀਜ਼ਾਂ ਵੀ ਪਈਆਂ ਨੇ ਹਨਾ, ਆਹ ਲੈਂਪ ਵਗੈਰਾ, ਪੱਖੇ, ਇਹ ਸਾਰਾ ਸਮਾਨ ਮਿਲ ਜਾਂਦਾ ਉਰੋਂ। ਉਸੇ ਚ ਰਸਤੇ 'ਚ ਆਪਾਂ ਫੇਰ ਆ ਚੁੱਕੇ ਆ ਨਾ, ਤੇ ਆਪਾਂ ਗਏ ਤੇ ਇਸ ਤਰਫ ਸਾਹਮਣੇ ਇੱਧਰ ਗਏ ਸੀ, ਤੇ ਹੁਣ ਆਪਾਂ ਜਾਵਾਂਗੇ ਇੱਧਰਲੀ ਤਰਫ। ਇੱਧਰ ਵੀ ਦਿਖਾਉਂਦੇ ਆ ਤੁਹਾਨੂੰ ਪੂਰਾ ਹਨਾ ਮਾਰਕੀਟ ਦਾ ਦ੍ਰਿਸ਼। ਠੀਕ ਆ, ਆ ਜਾਓ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਹੋਰ ਅੱਗੇ ਮਾਰਕੀਟ ਦੀ ਤਰਫ। ਤੇ ਬਹੁਤ ਵੱਡੀ ਮਾਰਕੀਟ ਹੈ ਇਹ ਯਾਰ ਹਨਾ। ਤੇ ਆਹ ਫੇਰ ਆ ਗਈਆਂ ਦੁਕਾਨਾਂ ਲਹਿੰਗਿਆਂ ਦੀਆਂ, ਤੇ ਜ਼ਿਆਦਾ ਦੁਕਾਨਾਂ ਇੱਥੇ ਮੈਨੂੰ ਲੱਗਦਾ ਲਹਿੰਗਿਆਂ ਦੀਆਂ ਨੇ ਨਾ। ਇੱਧਰ ਵੀ ਦੇਖੋ ਲੇਡੀ ਸੂਟ ਸਾਰਾ ਮਿਲ ਜਾਂਦਾ ਉਰੋਂ। ਆ ਇੱਧਰ ਪਈਆਂ ਨੇ ਆਪਣੇ ਸ਼ੇਰਵਾਨੀਆਂ, ਕੋਟ ਪੈਂਟ ਵਗੈਰਾ ਹਨਾ। ਤੇ ਫੇਰ ਆ ਨਾਲ ਬੂਟਾਂ ਦੀ, ਜੁੱਤੀਆਂ ਦੀ ਦੁਕਾਨ ਆ ਚੁੱਕੀ ਆ। ਤੇ ਇੱਧਰ ਆਪਣੇ ਸਾਹਮਣੇ ਬਣਿਆ ਹੋਇਆ ਸੀ ਰੇਮੰਡ ਦਾ ਸ਼ੋਰੂਮ ਹਨਾ, ਤੇ ਇੱਥੋਂ ਰੇਮੰਡ ਦਾ ਕੱਪੜਾ ਮਿਲ ਜਾਂਦਾ। ਤੇ ਆਹ ਸਾਰੀਆਂ ਦੁਕਾਨਾਂ ਬਣੀਆਂ ਹੋਈਆਂ ਨੇ, ਲੋਅਰ, ਪਜਾਮੇ, ਟੀ-ਸ਼ਰਟਾਂ ਸਾਰਾ ਮਿਲ ਜਾਂਦੀਆਂ ਨੇ ਹਨਾ। ਨਟਸ ਵਗੈਰਾ ਮਿਲ ਜਾਂਦੇ ਨੇ ਆਹ ਦੁਕਾਨ ਤੋਂ ਸਾਰੇ ਹਨਾ। ਤੇ ਇੱਧਰ ਬੈਗ ਦੀ ਦੁਕਾਨ ਆ ਗਈ ਤੁਹਾਡੇ ਸਾਹਮਣੇ, ਸੇਲ ਆ ਦੋ ਸੌ ਰੁਪਏ ਦੀ ਬੈਗ। ਤੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਉਰੇ ਬਣੀਆਂ ਹੋਈਆਂ ਨੇ ਨਾ, ਅਲੱਗ-ਅਲੱਗ ਕੁਆਲਿਟੀ ਦੀਆਂ ਅਲੱਗ-ਅਲੱਗ ਲੋਅਰਾਂ ਬਣੀਆਂ ਹੋਈਆਂ ਨੇ।
ਆਰਟੀਕਲ ਵਧੀਆ ਤੁਹਾਡੇ ਦੇਸੀ ਆਰਟੀਕਲ ਹੈਗੀ ਵੀਰੇ, ਵਧੀਆ।
ਤੇ ਆ ਜਿਹੜੀ ਜੁਐਲਰੀ ਹੁੰਦੀ ਹੈ ਨਾ, ਤੇ ਇਹ ਸਾਰੀ ਜੁਐਲਰੀ ਜੀ ਆ ਨਾ ਜਿਹੜੀਆਂ ਤਕਰੀਬਨ ਕੁੜੀਆਂ ਪਾਉਂਦੀਆਂ ਨੇ। ਤੇ ਇੱਧਰ ਆ ਬੂਟ ਸ਼ੂਜ਼ ਦੀ ਦੁਕਾਨ ਆ ਗਈ ਫਿਰ ਹਨਾ। ਤੇ ਇੱਧਰ ਆ ਸਾਰੇ ਕੰਬਲ ਵਗੈਰਾ। ਇਸ ਟਾਈਮ ਦੇਖ ਲਓ ਇੰਨੀ ਗਰਮੀ ਦੇ ਵਿੱਚ ਵੀ ਇੱਥੋਂ ਸਾਰਾ ਸਮਾਨ ਮਿਲ ਜਾਂਦਾ, ਜਿਹਨੇ ਬਾਹਰ ਜਾਣਾ ਕੰਬਲ ਵਗੈਰਾ, ਜੈਕਟ ਵਗੈਰਾ ਸਾਰਾ ਸਮਾਨ ਮਿਲ ਜਾਂਦਾ ਹਨਾ। ਤੇ ਆ ਫੇਰ ਆ ਗਈ ਭਾਈ ਆਪਣੀ ਬੈਗਾਂ ਦੀ ਦੁਕਾਨ। ਤੇ ਐਵੇਂ ਦੀਆਂ ਬਹੁਤ ਦੁਕਾਨਾਂ ਬਣੀਆਂ ਹੋਈਆਂ ਨੇ ਨਾ। ਤੇ ਆਹ ਸਾਰਾ ਲੇਡੀਜ਼ ਸਮਾਨ। ਤੇ ਇੱਧਰ ਫੇਰ ਆਹ ਲਹਿੰਗੇ ਦੀ, ਜਾਣੀ ਕਿ ਲਹਿੰਗਿਆਂ ਦੀ ਤਾਂ ਯਾਰ ਬਹੁਤ ਜ਼ਿਆਦਾ ਦੁਕਾਨਾਂ ਬਣੀਆਂ ਹੋਈਆਂ ਨੇ ਹਨਾ। ਇਹ ਬਹੁਤ ਵੱਡੀ ਮਾਰਕੀਟ ਆ, ਇੱਥੇ ਵੀ ਖਾਣ ਪੀਣ ਦੇ ਲਈ ਸਾਰਾ ਹਨਾ ਹੈਗੀਆਂ ਨੇ ਦੁਕਾਨਾਂ।
ਤੇ ਆ ਗਈ ਸੀ ਆਰ ਆਰਮਸ ਵਾਲਿਆਂ ਦੀ ਦੁਕਾਨ। ਇੱਥੋਂ ਸਾਰਾ ਪੈਂਟ ਕੋਟ ਬਣਿਆ ਬਣਾਇਆ ਵੀ ਮਿਲ ਜਾਂਦਾ ਨਾ। ਤੇ ਆਹ ਸਾਰੀ ਬਣੀ ਹੋਈ ਆ, ਕੀ ਕਹਿੰਦੇ ਨੇ ਆਪਣੇ ਬੈਗਾਂ ਦੀ ਦੁਕਾਨ। ਤੇ ਇੱਧਰ ਫੇਰ ਆ ਸਾਰਾ ਸਮਾਨ ਜ਼ਿਆਦਾਤਰ ਇੱਧਰਲੀ ਸਾਈਡ ਜਿੱਧਰ ਹੁਣ ਆਪਾਂ ਆਏ ਆ, ਇੱਧਰ ਸਾਰਾ ਲੇਡੀਜ਼ ਸਮਾਨ ਮਿਲਦਾ। ਲੇਡੀਜ਼ ਮੰਨ ਲਓ ਕੱਪੜੇ ਲੇਡੀਜ਼ ਦੇ, ਜਿਵੇਂ ਲਹਿੰਗੇ, ਸੂਟ ਹਨਾ। ਤੇ ਏਕੇ ਸਹਿਗਲ ਜਵੈਲਰਸ ਇੱਧਰ ਆ ਸਾਰੇ ਆਪਣੇ ਹਨਾ ਹਾਰਾਂ ਦਾ ਸਮਾਨ ਸਾਰਾ ਮਿਲ ਜਾਂਦਾ ਇੱਧਰੋਂ। ਤੇ ਮਾਰਕੀਟ ਬਹੁਤ ਵੱਡੀ ਹੈ ਇੱਧਰ ਵੀ ਹੈ ਯਾਰ ਹਨਾ। ਤੇ ਪਹਿਲਾਂ ਆਪਾਂ ਇੱਧਰੋਂ ਕਵਰ ਕਰ ਲੈਂਦੇ ਆ ਪੂਰੀ। ਜਿਵੇਂ ਇੱਧਰ ਹਨਾ ਆਪਣੇ ਸਾਰੇ ਚੂੜੇ ਵਗੈਰਾ ਮਿਲ ਜਾਂਦੇ ਨੇ ਹਨਾ, ਆਰਟੀਫੀਸ਼ੀਅਲ ਜਵੈਲਰੀ ਸਾਰੀ ਮਿਲ ਜਾਂਦੀ ਹੈ। ਤੇ ਆਹ ਸਾਰੀ ਆਰਟੀਫੀਸ਼ੀਅਲ ਜਵੈਲਰੀ ਦਾ ਬਣਿਆ ਹੋਇਆ ਸਾਰਾ ਹਨਾ। ਤੇ ਆਹ ਜਿਵੇਂ ਪਰਾਂਦੀਆਂ ਪਈਆਂ ਨੇ ਉਰੇ। ਆਹ ਦੁਕਾਨ ਦੇ ਉੱਤੇ ਕਾਫੀ ਜ਼ਿਆਦਾ ਆਰਟੀਫੀਸ਼ੀਅਲ ਜਵੈਲਰੀ ਆ ਨਾ। ਤੇ ਐਵੇਂ ਨਹੀਂ ਯਾਰ, ਬਹੁਤ ਦੁਕਾਨਾਂ ਨੇ। ਤੇ ਆਹ ਸਾਰਾ ਪਰਫਿਊਮ ਵਗੈਰਾ ਦਾ ਹੈਗਾ ਨਾ ਸਮਾਨ। ਤੇ ਆ ਫਿਰ ਕੋਟ ਵਗੈਰਾ ਜਿਵੇਂ ਆਪਣੀਆਂ ਹੁੰਦੀਆਂ ਨੇ ਸ਼ੇਰਵਾਨੀਆਂ ਨਾ। ਤੇ ਆਹ ਸਾਰੀਆਂ ਕੋਟ ਪੈਂਟ ਸ਼ੇਰਵਾਨੀਆਂ ਸਾਰੀਆਂ ਉਰੋਂ ਮਿਲ ਜਾਂਦੀਆਂ, ਕੁੜਤੇ ਪਜਾਮੇ ਹਨਾ। ਤੇ ਇੱਧਰ ਬਣੀ ਹੋਈ ਨੇ ਇਹ ਸਾਰੀਆਂ ਦੁਕਾਨਾਂ। ਜਿਵੇਂ ਆ ਫੇਰ ਆ ਗਿਆ ਕੋਟ ਪੈਂਟ ਸ਼ੇਰਵਾਨੀਆਂ, ਇਹ ਸਾਰੀ ਕਾਫੀ ਦੁਕਾਨਾਂ ਨੇ। ਤੇ ਇੱਧਰ ਕੋਟ ਪੈਂਟ ਆਪ ਤਿਆਰ ਕਰਦੇ ਨੇ ਬਾਈ ਇਹ ਨਾ। ਆ ਗਿਆ ਜੀ ਰੈਮੰਡ ਦਾ ਸ਼ੋਰੂਮ। ਇੱਧਰ ਬਹੁਤ ਘੈਂਟ ਘੈਂਟ ਸੂਟ ਪਏ ਨੇ ਹਨਾ, ਲਹਿੰਗੇ। ਕਾਫੀ ਯਾਰ ਵੱਡੀ ਮਾਰਕੀਟ ਬਣੀ ਹੋਈ ਆ। ਤੇ ਹਲੇ ਦੁਪਹਿਰ ਦਾ ਟਾਈਮ ਆ ਤਾਂ ਕਰਕੇ, ਨਹੀਂ ਤਾਂ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ। ਆ ਜਿਵੇਂ ਦੁਕਾਨ ਤੁਸੀਂ ਦੇਖ ਰਹੇ ਹੋ ਬੈਗਾਂ ਦੀ ਫੇਰ ਹਨਾ, ਪਰਸ ਵਗੈਰਾ ਔਰਤਾਂ ਦੇ ਸਾਰਾ ਹਨਾ ਸਮਾਨ ਆ। ਫੇਰ ਸੂਟਾਂ ਦੀ ਦੁਕਾਨ ਆ ਗਈ। ਤੇ ਇੱਧਰ ਕਾਫੀ ਵੱਡੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਇੱਕਣ ਦੀਆਂ ਹਨਾ। ਤੇ ਆਹ ਲੱਗੀ ਹੋਈ ਆ ਸੇਲ। ਇੱਧਰ ਆ ਜਿਵੇਂ ਪਏ ਨੇ ਦੁਕਾਨ ਦੇ ਸਾਹਮਣੇ ਰੱਖੇ ਨੇ ਤੌਲੀਏ ਹਨਾ। ਇਹ ਸਾਰੀ ਬਹੁਤ ਵੱਡੀ ਮਾਰਕੀਟ ਆ। ਤੇ ਇੱਧਰ ਆ ਗਏ ਆਪਣੇ ਪਰਦੇ, ਬੈੱਡ ਸ਼ੀਟਾਂ, ਸਾਰਾ ਮਿਲ ਜਾਂਦਾ ਇੱਥੋਂ ਸਮਾਨ ਹਨਾ। ਤੇ ਇੱਧਰ ਆਪਣੇ ਆ ਗਈ ਤੋਂ ਪਹਿਲਾਂ ਇੱਥੋਂ ਮੂਰਤੀਆਂ ਮਿਲ ਜਾਂਦੀਆਂ ਨੇ।
ਤੇ ਇੱਧਰ ਸਾਰੇ ਲੇਡੀਜ਼ ਸੈਂਡਲ ਵਗੈਰਾ, ਜੁੱਤੀਆਂ ਹਨਾ, ਸਾਰਾ ਇੱਧਰੋਂ ਮਿਲ ਜਾਂਦਾ। ਆਪਾਂ ਉੱਧਰੋਂ ਘੁੰਮ ਕੇ ਆ ਗਏ ਇੱਧਰਲੀ ਤਰਫ, ਜਾਣੀ ਕਿ ਹੋਰ ਦੂਜੇ ਰਸਤੇ ਦੀ ਤਰਫ, ਦੂਜੇ ਰਸਤੇ ਦੀ ਵੱਲ ਹਨਾ। ਤੇ ਐਵੇਂ ਦੇ ਸ਼ੂਜ਼ ਵਗੈਰਾ ਮਿਲ ਜਾਂਦੇ ਨੇ ਘੈਂਟ ਘੈਂਟ। ਤੇ ਆਹ ਸਾਰੀਆਂ ਜੁੱਤੀਆਂ, ਲੇਡੀਜ਼ ਜੁੱਤੀਆਂ ਸਾਰੀਆਂ ਇੱਧਰ ਪਈਆਂ ਨੇ ਹਨਾ, ਇੱਧਰਲੀ ਮਾਰਕੀਟ ਦੇ ਵਿੱਚ ਆਹ ਸਾਰੀਆਂ ਲੇਡੀਜ਼ ਜੁੱਤੀਆਂ ਵਗੈਰਾ ਮਿਲ ਜਾਂਦਾ ਉੱਥੋਂ ਸਾਰਾ ਹਨਾ। ਤੇ ਜਿਹੜੀ ਇਹ ਮੈਨੂੰ ਲੱਗਦਾ ਇੱਧਰਲੇ ਪਾਸੇ ਮਾਰਕੀਟ ਆ ਜ਼ਿਆਦਾ ਫੁੱਟਵੇਅਰ ਦੀ ਆ ਹਨਾ। ਆ ਦੇਖੋ ਤੁਸੀਂ ਸੈਂਡਲ ਵਗੈਰਾ ਸਾਰਾ, ਬੂਟ ਵਗੈਰਾ ਹਨਾ, ਇੱਧਰਲੀ ਸਾਰੀ ਮਾਰਕੀਟ ਦੇ ਵਿੱਚ ਸਾਰੇ ਆਹ ਬੂਟ ਵਗੈਰਾ, ਚੱਪਲਾਂ, ਜੁੱਤੀਆਂ ਹਨਾ ਇਹ। ਤੇ ਆਹ ਐਵੇਂ ਦੀਆਂ ਫਲਾਂ ਦੀਆਂ ਰੇਹੜੀਆਂ ਵੀ ਲੱਗੀਆਂ ਹੋਈਆਂ ਨੇ ਇੱਧਰ ਮਾਰਕੀਟ ਦੇ ਇੱਧਰਲੇ ਪਾਸੇ। ਤੇ ਆਹ ਘੜੀਆਂ ਦੀ, ਟਾਈਮ ਪੀਸਾਂ ਦੀ ਨਾ ਪੂਰੀ ਵੱਡੀ ਦੁਕਾਨ ਬਣੀ ਹੋਈ ਆ। ਤੇ ਇੱਥੇ ਯਾਰ ਕੁੱਲ ਮਿਲਾ ਕੇ ਤਕਰੀਬਨ ਸਾਰਾ ਜਿਹੜਾ ਆਪਣਾ ਘਰ ਦੀ ਵਰਤੋਂ ਦਾ ਸਮਾਨ ਮਿਲ ਜਾਂਦਾ ਹਨਾ। ਤੇ ਇੱਧਰ ਹੁਣ ਜ਼ਿਆਦਾ ਫਲਾਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਨੇ ਨਾ। ਕਾਫੀ ਵੱਡੀ ਮਾਰਕੀਟ ਆ ਇਹ ਜਿਹੜੀ ਆਪਣੀ ਕੀ ਆ ਇਹ ਘੰਟਾ ਘਰ ਦੀ ਮਾਰਕੀਟ ਜਿਹੜੀ ਬਣੀ ਹੋਈ ਆ ਹਨਾ। ਤੇ ਜਿਹੜੀਆਂ ਤੁਸੀਂ ਇੱਧਰ ਦੁਕਾਨਾਂ ਦੇਖ ਰਹੇ ਹੋ ਨਾ, ਜਿਵੇਂ ਸਾਰਾ ਮਿਊਜ਼ਿਕ ਸਿਸਟਮ, ਸਪੀਕਰ ਵਗੈਰਾ ਨਾ, ਸਾਰਾ ਐਂਪ ਆਹ ਦੁਕਾਨਾਂ ਤੋਂ ਮਿਲ ਜਾਂਦਾ। ਤੇ ਇੱਧਰ ਸਾਰਾ ਹੀ ਜਿਹੜਾ ਮਿਊਜ਼ਿਕ ਸਿਸਟਮ ਵਾਲਾ ਸਮਾਨ ਪਿਆ ਹਨਾ, ਜਿਵੇਂ ਆਹ ਬਾਈ ਬਕਸੇ ਤਿਆਰ ਕਰਕੇ ਰੱਖੇ ਹੋਏ ਨੇ। ਇਹ ਜਿਹੜੀ ਆਪਾਂ ਜਿੱਧਰ ਇੱਧਰ ਹੁਣ ਆ ਗਏ ਘੰਟਾ ਘਰ ਵਾਲੀ ਇੱਧਰਲੀ ਮਾਰਕੀਟ ਹੈ ਨਾ, ਇੱਧਰ ਸਾਰਾ ਮਿਊਜ਼ਿਕ ਸਿਸਟਮ ਵਾਲਾ ਹੀ ਸਮਾਨ ਆ ਹਨਾ। ਆਹ ਤਰ੍ਹਾਂ ਤਰ੍ਹਾਂ ਦੇ ਸਪੀਕਰ ਪਏ ਨੇ ਹਨਾ। ਤੇ ਹੁਣ ਫੇਰ ਤੁਹਾਨੂੰ ਅੱਗੇ ਲਿਜਾ ਕੇ ਦਿਖਾਉਂਦੇ ਹਨਾ ਪੂਰੀ ਮਾਰਕੀਟ। ਇੱਧਰ ਵੀ ਵਧੀਆ ਮਾਰਕੀਟ ਬਣੀ ਹੋਈ ਆ। ਆਹ ਦੇ ਜਿਵੇਂ ਬਾਈ ਆ ਸਮਾਨ ਰਿਹਾ ਨਾ। ਤੇ ਕਾਫੀ ਪੁਰਾਣੀਆਂ ਦੁਕਾਨਾਂ ਨੇ ਜਿਹੜੀਆਂ ਇੱਧਰ ਸਪੀਕਰ ਵਗੈਰਾ ਮਿਊਜ਼ਿਕ ਸਿਸਟਮ ਵਾਲੀਆਂ ਸਾਰੀਆਂ ਹਨਾ ਦੁਕਾਨਾਂ। ਤੇ ਇੱਥੋਂ ਫੇਰ ਕੱਪੜੇ ਦੀਆਂ ਦੁਕਾਨਾਂ ਸਟਾਰਟ ਹੋ ਚੁੱਕੀਆਂ ਨੇ। ਤੇ ਐਵੇਂ ਦੀਆਂ ਸ਼ਰਟਾਂ ਦੇਖੋ। ਤੇ ਕਾਫੀ ਸ਼ੋਰੂਮ ਬਣੇ ਹੋਏ ਨੇ ਯਾਰ ਹਨਾ। ਜਿਵੇਂ ਆਹ ਸਾਰੀ ਦੁਕਾਨ ਕੱਪੜੇ ਦੀ ਬਣੀ ਹੋਈ ਆ।
ਤੇ ਆਹ ਦੇਖੋ ਕਿੰਨੇ ਸੋਹਣੇ ਸੋਹਣੇ ਆਰਟੀਕਲ ਨੇ ਨਾ ਟੀ-ਸ਼ਰਟਾਂ ਦੇ, ਤੇ ਆਹ ਜਿਵੇਂ ਲੋਅਰਾਂ ਦੇ ਹੋ ਗਏ ਨਾ। ਤੇ ਆਹ ਜਿਹੜੀ ਇੱਧਰਲੇ ਪਾਸੇ ਆਪਾਂ ਰੋਡ ਦੇ ਖੜੇ ਆ ਨਾ, ਰੋਡ ਦੀ ਵੱਲ ਜਾ ਰਹੇ ਆ, ਇੱਧਰ ਸਾਰੀਆਂ ਮੋਬਾਈਲਾਂ ਦੀ ਮਾਰਕੀਟ ਬਣੀ ਹੋਈ ਆ ਯਾਰ। ਸਾਰੀਆਂ ਜਿਹੜੀਆਂ ਦੁਕਾਨਾਂ ਨੇ ਸਾਰੀਆਂ ਹੀ ਮੋਬਾਈਲਾਂ ਦੀਆਂ ਨੇ। ਤੇ ਇੱਥੋਂ ਤੁਸੀਂ ਮੋਬਾਈਲ ਦੀ ਅਸੈਸਰੀ ਸਾਰਾ ਸਮਾਨ ਲੈ ਸਕਦੇ ਹੋ ਨਾ। ਤੇ ਇੱਥੋਂ ਹਰ ਤਰ੍ਹਾਂ ਦਾ ਮੋਬਾਈਲ ਹਨਾ, ਅਸੈਸਰੀ ਸਮਾਨ ਸਾਰਾ ਮੋਬਾਈਲ ਦਾ ਆਹ ਦੁਕਾਨਾਂ ਤੋਂ ਮਿਲ ਜਾਂਦਾ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਉਸੇ ਰੋਡ ਤੋਂ ਨਾ, ਤੇ ਜਿੱਥੋਂ ਆਪਾਂ ਅੰਦਰ ਦੀ ਵੱਲ ਗਏ ਸੀ। ਤੇ ਆਹ ਦੇਖੋ ਸਾਰੀਆਂ ਰੀਅਲਮੀ ਦਾ ਸ਼ੋਰੂਮ ਆ ਨਾ। ਤੇ ਆਪਾਂ ਹੁਣ ਉਸੇ ਰੋਡ ਤੋਂ ਆ ਗਿਆ, ਆਪਾਂ ਥੋੜਾ ਪਿੱਛੋਂ ਮੁੜੇ ਸੀਗੇ ਅੰਦਰ ਦੀ ਵੱਲ, ਤੇ ਆਪਾਂ ਥੋੜਾ ਜਿਹਾ ਅੱਗੇ ਆ। ਤੇ ਹੁਣ ਲੈ ਕੇ ਚੱਲਦੇ ਆ ਤੁਹਾਨੂੰ ਉੱਥੇ ਹੀ ਜਿੱਥੋਂ ਆਪਾਂ ਗਏ ਸੀਗੇ ਅੰਦਰ ਦੀ ਵੱਲ। ਤੇ ਆਹ ਰੋਡ ਜਾਂਦਾ, ਇੱਥੋਂ ਆਪਾਂ ਜਾਵਾਂਗੇ ਸਿੱਧੇ ਤੇ ਜਾਵਾਂਗੇ ਉੱਥੇ ਜਿੱਥੇ ਆਪਾਂ ਮੋਟਰਸਾਈਕਲ ਪਾਰਕ ਕਰਕੇ ਆਏ ਤੇ ਤੇ ਚੱਕਦੇ ਆ ਉੱਥੋਂ ਮੋਟਰਸਾਈਕਲ ਤੇ ਚੱਲਦੇ ਆ ਫਿਰ ਆਪਾਂ ਆਪਣੇ ਘਰ ਦੀ ਵੱਲ। ਇੱਧਰ ਲੱਗਿਆ ਹੋਇਆ ਬੋਰਡ ਸ਼ਹੀਦ ਸੁਖਦੇਵ ਥਾਪਰ ਜਨਮ ਸਥਾਨ। ਤੇ ਆਪਾਂ ਉਸੇ ਰਸਤੇ ਤੇ ਪਹੁੰਚ ਚੁੱਕੇ ਆ ਨਾ ਜਿੱਥੋਂ ਆਪਾਂ ਨੇ ਆਪਣਾ ਸਟਾਰਟ ਕੀਤਾ ਸੀ। ਤੇ ਇੱਧਰ ਦੀ ਸਾਰੀ ਮਾਰਕੀਟ। ਤੇ ਹੁਣ ਆਪਾਂ ਜਿੱਥੇ ਮੋਟਰਸਾਈਕਲ ਪਾਰਕ ਕੀਤਾ ਸੀ ਉੱਥੇ ਚੱਲਦੇ ਆ ਤੇ ਚੱਕਦੇ ਆ ਆਪਣਾ ਮੋਟਰਸਾਈਕਲ ਤੇ ਚੱਲਦੇ ਆ ਆਪਣੇ ਘਰ ਦੀ ਵੱਲ। ਆਹ ਰੇਹੜੀ ਤੇ ਪਏ ਨੇ ਜੀ ਦਾਖਾਂ, ਬਦਾਮ, ਕਾਜੂ, ਗਿਰੀਆਂ, ਅਖਰੋਟ, ਇਹ ਸਾਰਾ ਡਰਾਈ ਫਰੂਟ ਦਾ ਸਮਾਨ ਪਿਆ ਸੀ ਨਾ। ਤੇ ਆਪਾਂ ਫੇਰ ਆ ਚੁੱਕੇ ਹਾਂ ਘੰਟਾ ਘਰ ਦੇ ਬਿਲਕੁਲ ਸਾਹਮਣੇ। ਤੇ ਇੱਥੇ ਬਣੀ ਹੋਈ ਆ ਪਾਰਕਿੰਗ ਹੈ ਨਾ, ਤੇ ਇੱਥੇ ਆਪਾਂ ਖੜਾ ਕੇ ਗਏ ਤੇ ਆਪਣਾ ਮੋਟਰਸਾਈਕਲ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਨੇ ਦਿਖਾਇਆ ਲੁਧਿਆਣੇ ਦਾ ਘੰਟਾ ਘਰ। ਘੰਟਾ ਘਰ ਦੇ ਵਿੱਚ ਪੂਰੀ ਜਿਹੜੀ ਮਾਰਕੀਟ ਸੀ ਉਹ ਤੁਹਾਨੂੰ ਘੁਮਾਈ ਆ ਹਨਾ। ਤੇ ਐਵੇਂ ਦੀਆਂ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜਰੂਰ ਸ਼ੇਅਰ ਕਰਿਓ। ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਕੱਲ ਨੂੰ ਤੁਹਾਨੂੰ ਨਵੇਂ ਵਲੌਗ ਦੇ ਨਾਲ।